ਆਏ ਦਿਨ ਬੇਅਦਬੀ ਦੀਆਂ ਘਟਨਾਵਾਂ ਦੇਖਣ ਅਤੇ ਸੁਣਨ ਨੂੰ ਮਿਲਦੀਆਂ ਨੇ। ਅਜਿਹੀ ਘਟਨਾ ਲੁਧਿਆਣੇ ਦੇ ਹਲਕਾ ਸਾਹਨੇਵਾਲ ਦੇ ਅਧੀਨ ਬਾਜਰੇ ਪਿੰਡ ਤੋਂ ਸਾਡੇ ਸਾਹਮਣੇ ਆਈ, ਜਿਸ ਵਿੱਚ ਇੱਕ ਜੈਨ ਸਮਾਜ ਦੇ ਵਿਅਕਤੀ ਨੇ ਆਪਣੀ ਫੈਕਟਰੀ ਦੇ ਵਿੱਚ ਦੇਵੀ ਦੇਵਤਾਵਾਂ ਤੇ ਗੁਰੂਆਂ ਦੀਆਂ ਤਸਵੀਰਾਂ ਵਾਲੀਆਂ ਟਾਈਲਾਂ ਪੌੜੀਆਂ ਦੇ ਉੱਪਰ ਲਗਵਾ ਦਿੱਤੀਆਂ। ਵੱਡੀ ਬੇਅਦਬੀ ਦੀ ਘਟਨਾ ਨੂੰ ਦੇਖਦੇ ਹੋਏ ਸ਼ਿਵ ਸੈਨਾ ਲੋਇਨ ਦੀ ਟੀਮ ਨੇ ਥਾਣਾ ਮਿਹਰਬਾਨ ਪਹੁੰਚ ਕੇ ਕਾਰਵਾਈ ਦੀ ਕੀਤੀ ਮੰਗ। ਦੇਖੋ ਪੂਰੀ ਵੀਡੀਓ। ਲੁਧਿਆਣਾ ਤੋਂ ਗੁਰਚਰਨ ਸਿੰਘ ਅਤੇ ਰਾਜਨ ਮਹਿਰਾ ਦੀ ਵਿਸ਼ੇਸ਼ ਰਿਪੋਰਟ। ਦੇਖਦੇ ਰਹੋ Dainik Punjab Samachar.
ਬੋਲਾਂ ਝੂਠ ਤੇ ਬਹੁਤ ਕੁਝ ਬਚਦਾ ਏ, ਸੱਚ ਆਖਾਂ ਤੇ ਕਾਲਜਾ ਮੱਚਦਾ ਏ। ਅੱਜ ਥਾਣਾ ਮਿਹਰਬਾਨ ਪਹੁੰਚੇ ਹਾਂ ਇੱਕ ਨਵਾਂ ਮਸਲਾ ਲੈ ਕੇ ਤੁਹਾਡੇ ਸਾਹਮਣੇ। ਅਕਸਰ ਤੁਸੀਂ ਸੁਣਦੇ ਹੋ, ਜਦੋਂ ਵੀ ਕਿਤੇ ਧਾਰਮਿਕ ਆਸਥਾ ਦੀ ਗੱਲ ਹੁੰਦੀ ਹੈ, ਖਾਸ ਤੌਰ ਤੇ ਜਦੋਂ ਕਿਤੇ ਹਿੰਦੂ ਧਾਰਮਿਕ ਆਸਥਾ ਦੀ ਗੱਲ ਹੁੰਦੀ ਹੈ, ਤਾਂ ਲੋਕ ਜ਼ਰੂਰ ਵੱਡੀਆਂ ਵੱਡੀਆਂ ਬਾਹਾਂ ਖੜੀਆਂ ਕਰਕੇ ਕਹਿੰਦੇ ਨੇ, ਕਿੱਥੇ ਨੇ ਧਰਮ ਦੇ ਠੇਕੇਦਾਰ? ਇਸ਼ਾਰਾ ਜਿਹੜਾ ਹੁੰਦਾ ਉਹ ਸਿੱਧਾ ਸ਼ਿਵ ਸੈਨਾ ਵੱਲ ਹੁੰਦਾ ਹੈ। ਪਰ ਅੱਜ ਇੱਕ ਬਹੁਤ ਵੱਡਾ, ਜਿਵੇਂ ਮੈਂ ਤੁਹਾਨੂੰ ਦੱਸੂਗਾ, ਇੱਕ ਐਸਾ ਕੰਮ ਹੋ ਰਿਹਾ ਸੀ ਜਿਹਨੂੰ ਫੜਿਆ। ਸ਼ਿਵ ਸੈਨਾ ਲਾਈਨ ਤੋਂ ਸਾਡੇ ਨਾਲ ਨੇ ਹੇਮੰਤ ਠਾਕੁਰ ਜੀ। ਜੋ ਵੀ ਗੱਲਬਾਤ ਹੋਈ ਹੈ, ਜੋ ਵੀ ਮਸਲਾ ਹੋਇਆ, ਤੁਹਾਡੇ ਨਾਲ ਰੂਬਰੂ ਕਰਾਉਂਦੇ ਆ। ਅਸੀਂ ਇਸ ਟਾਈਮ ਮਿਹਰਬਾਨ ਪਹੁੰਚੇ ਹੋਏ ਆ।
ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ, ਵੀਰ ਭੋਗਿਆ ਵਸੁੰਧਰਾ, ਜੈ ਮਹਾਰਾਣਾ।
ਭਾਜੀ, ਕੀ ਮੈਟਰ ਪਿਆ ਅੱਜ?
ਮੈਟਰ ਭਾਈ ਇਦਾਂ ਹੈ ਕਿ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਇੱਕ ਵੀਡੀਓ ਆਈ ਹੈ, ਇੱਕ ਵ- ਆਪਣੀ ਫੈਕਟਰੀ ਅਜੇ ਫੈਬਰਿਕ ਕੰਪਨੀ ਦੀ, ਬਾਜੜਾ ਪਿੰਡ ਦੇ ਵਿੱਚ ਇੱਕ ਫੈਕਟਰੀ ਹੈ ਤੇ ਕੱਪੜੇ ਦਾ ਕਾਰੋਬਾਰ ਦਾ ਜੋ ਧਾਗਾ ਮਿਲਾ ਜੋ ਵੀ ਹੈ, ਅਸੀਂ ਪਹਿਲਾਂ ਕਨਫਰਮ ਕਰਨਾ ਸੀਗਾ ਕਿ ਵਾਕਈ ਉੱਥੇ ਪੌੜੀਆਂ ਦੇ ਉੱਪਰ ਨਾ ਜੀ ਦੇਵੀ ਦੇਵਤਿਆਂ ਦੀਆਂ ਟਾਈਲਾਂ ਦੇ ਉੱਪਰ ਫੋਟੋ ਲੱਗੀ ਹੋਈ ਹੈ। ਮਤਲਬ ਪੌੜੀਆਂ ਜਿਹੜੀਆਂ ਨੇ ਜੀ ਚੜ੍ਹਨ ਵਾਸਤੇ ਬਣੀਆਂ ਹੋਈਆਂ, ਲੇਬਰ ਕੰਮ ਕਰਦੀ ਹੈ ਤੇ ਖੱਬੇ ਸੱਜੇ ਜਿਹੜੀਆਂ ਨੇ ਮਤਲਬ ਦੇਵੀ ਦੇਵਤੇ ਫੋਟੋਆਂ ਬਣੀਆਂ ਹੋਈਆਂ ਨੇ। ਫੋਟੋਆਂ ਦੇ ਨਾਲ ਕਿਹਨੇ ਕਿਹਨਾਂ ਦੀ ਸਾਡੇ ਸ਼੍ਰੀ ਮਤਲਬ ਗਣੇਸ਼ ਜੀ ਦੀ, ਮਹਾਦੇਵ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਇਹਨਾਂ ਕਬੀਰ ਮਹਾਰਾਜ ਦੀ, ਰਵਿਦਾਸ ਮਹਾਰਾਜ ਦੀ, ਮਤਲਬ ਕਿ ਇਹਨਾਂ ਨੇ ਸਾਰਿਆਂ ਦੀਆਂ ਫੋਟੋਆਂ ਖੱਬੇ ਸੱਜੇ ਲਾਈਆਂ ਹੋਈਆਂ। ਕਹਿਣ ਦਾ ਮਤਲਬ ਇਹ ਨਹੀਂ ਹੈ ਲਗਾ ਸਕਦੇ ਹੋ, ਪਰ ਤਰੀਕਾ ਹੁੰਦਾ ਕਿ ਜੇ ਅਸੀਂ ਕਿਤੇ ਨਤਮਸਤਕ ਹੁੰਦੇ ਹਾਂ, ਮੱਥਾ ਟੇਕਦੇ ਹਾਂ।
ਨਹੀਂ ਨਹੀਂ ਨਹੀਂ, ਲਗਾ ਕਿਵੇਂ ਸਕਦੇ ਆ?
ਲਗਾ ਕਿੱਥੇ ਸਕਦੇ ਹਾਂ?
ਕਿਵੇਂ ਸਕਦੇ ਆ? ਪੈਰਾਂ 'ਚ ਲਗਾ ਸਕਦੇ ਆ?
ਹਾਂਜੀ, ਉਹੀ ਮੈਂ ਦੱਸਣਾ ਚਾਹੁੰਦਾ। ਮੈਨੂੰ ਕਹਿੰਦੇ ਜੀ ਅਸੀਂ ਤਾਂ ਲਗਾਈ ਹੈ ਫੋਟੋ, ਅਸੀਂ ਤਾਂ ਲਗਾਈ ਹੈ ਕਿਉਂਕਿ ਸਾਡੇ ਇੱਥੇ ਲੇਬਰ ਕੰਮ ਕਰਦੀ ਹੈ ਕਿ ਯਾਨੀ ਕਿ ਇੱਥੇ ਥੁੱਕ ਕੇ ਜਾਂਦੇ ਨੇ। ਮੈਂ ਕਹਿੰਦਾ do not spit ਲਿਖ ਦਿਓ ਤੁਸੀਂ ਇੱਥੇ, ਯਾਨੀ ਕਿ ਇੱਕ ਲੇ- ਇੱਕ ਲੇਡੀਜ਼ ਨੂੰ
ਥੁੱਕ ਥੁੱਕ ਕੇ ਜਾਂਦੇ ਆ ਤਾਂ ਉੱਥੇ ਟੈਲਾਂ ਲਵਾਤੀਆਂ ਵੀ ਜਿਹੜੀ ਸਫਾਈ ਰਵੇ।
ਹਾਂਜੀ, ਕਹਿਣ ਦਾ ਮਤਲਬ ਇਹਨਾਂ ਦਾ ਇਹ ਆ ਕਿ ਯਾਨੀ ਕਿ ਕੋਈ ਪੀਕੇ ਅਮੀਰ ਖਾਨ ਦੀ ਮੂਵੀ ਆਈ ਸੀਗੀ, ਉਹਦੇ ਵਿੱਚ ਵੀ ਅਮੀਰ ਖਾਨ ਨੇ ਇੱਕ ਦਿਖਾਏ ਸਿਸਟਮ ਕਿ ਅ- ਗੁਨਾਹ ਕਰ ਲਓ ਪਰ ਖੱਬੇ ਸੱਜੇ ਤੇ ਹਨੂਮਾਨ ਜੀ ਦਾ ਤੇ ਸ਼੍ਰੀ ਰਾਮ ਜੀ ਦੀ ਫੋਟੋ ਲਵਾ ਲਓ ਕਿ ਚਪੇੜਾਂ ਤੋਂ ਬਚ ਜਾਂਗੇ ਆਪਾਂ। ਮਤਲਬ ਗੱਲ ਤਾਂ ਉਹੀ ਆ, ਅਸੀਂ ਕਾਨੂੰਨੀ ਕਾਰਵਾਈ ਤੋਂ ਬਚਣਾ ਚਾਹੁੰਦੇ ਆ ਕਿ ਸਾਡੀ ਮਤਲਬ ਸੇਵਾ ਲਾ ਦਿਓ, ਅਸੀਂ ਸਾਡੇ ਤੋਂ ਜਿਹੜੀ ਗਲਤੀ ਹੋ ਗਈ। ਪਰ ਇਹ ਆ ਖੁਦ ਜੈਨ ਸਮਾਜ ਤੋਂ ਨੇ, ਮੈਂ ਕਹਿੰਦਾ ਜੈਨ ਸਮਾਜ ਤੋਂ ਨੇ ਤੇ ਸਾਡੇ ਗੁਰੂਆਂ ਦੀਆਂ, ਪੀਰਾਂ ਦੀਆਂ, ਕਬੀਰ ਮਹਾਰਾਜ ਦੀਆਂ, ਭੋਲੇਨਾਥ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ। ਤੁਸੀਂ ਮਹਾਵੀਰ ਜੈਨ ਦੀ ਕਿਉਂ ਨਹੀਂ ਲਾਈ ਪੰਦਰਾਂ ਸਾਲ ਤੋਂ? ਪਰ ਉਹਨਾਂ ਦੀ ਵੀ ਲਵਾਉਂਦੇ। ਹੁਣ ਅੱਜ ਕਹਿੰਦੇ ਨੇ ਅਸੀਂ ਵੀ ਮਤਲਬ ਜੈਨ ਸਮਾਜ ਤੋਂ। ਮੈਂ ਤਾਂ ਨਹੀਂ ਮੰਨਦਾ, ਮੈਂ ਇਹਨਾਂ ਜੈਨ ਸਮਾਜ ਦਾ ਬਿਲਕੁਲ ਨਹੀਂ ਮੰਨਦਾ, ਨਾ ਹੀ ਕਿਸੇ ਧਰਮ ਦੇ, ਨਾ ਹੀ ਕਿਸੇ ਪੰਥ ਦੇ ਨੇ।
ਤੁਹਾਡੀ ਗੱਲ ਹੋਈ ਹੈ ਉਹਨਾਂ ਨਾਲ?
ਦੇਖੋ ਜੀ, ਮੈਂ ਥਾਣੇ 'ਚ ਐਸਐਚਓ ਸਾਹਿਬ ਕੋਲ ਆਇਆ ਸੀਗਾ, ਬਕਾਇਦਾ ਐਸਐਚਓ ਸਾਹਿਬ ਨੇ ਇਹਨਾਂ ਨੂੰ ਬੁਲਾਇਆ। ਐਸਐਚਓ ਸਾਹਿਬ ਨੇ ਮੈਨੂੰ ਚ- ਅੰਦਰ ਹੀ ਚੈਲੰਜ ਕਰਤਾ ਇਹਨਾਂ ਨੇ ਕਿ ਦੱਸ ਤੂੰ ਕਰਨਾ ਕੀ ਹੈ। ਮਤਲਬ ਕਿ ਐਡਾ ਮਤਲਬ ਮੈਂ ਇਕੱਲਾ ਆਇਆ ਸੀਗਾ, ਇਹਨਾਂ ਨੇ ਦੇਖਿਆ ਕਿ ਮੈਂ ਦੱਬ ਜਾਊਂਗਾ।
ਕਿ ਅਸੀਂ ਦੱਬਣ ਵਾਲੇ ਬੰਦੇ ਨਹੀਂ, ਜੋ ਵੀ ਸ਼ਿਵ ਸੈਨਿਕ ਆ, ਅਸੀਂ ਖੜੇ ਆ। ਹਾਲੇ ਤਾਂ ਫਿਲਹਾਲ ਅਸੀਂ ਇੱਕ ਆਏ ਆ। ਇਹ ਨਾ ਹੋਵੇ ਪੂਰਾ ਪੂਰਾ ਸਮਾਜ, ਪੂਰਾ ਪੂਰੇ ਧਰਮ, ਜਿੰਨਾ ਜਿੰਨਾ ਦੀਆਂ ਫੋਟੋਆਂ ਲੱਗੀਆਂ ਨੇ, ਜੋ ਮੰਨਦੇ ਨੇ।
ਕਿਹੜੇ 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 ਗੁਰੂਆਂ ਦੀਆਂ ਫੋਟੋਆਂ ਲੱਗੀਆਂ?
ਤੁਸੀਂ ਇੱਕ ਗੱਲ ਇਹ ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ, ਤੁਸੀਂ ਇਹ ਦੇਖੋ ਕਿੱਡੀ ਵੱਡੀ ਗੱਲ ਹੈ। ਕਹਿੰਦੇ ਪਏ ਇੱਥੇ ਕੋਈ ਥੁੱਕੇ ਨਾ, ਕਿਹਾ ਤੁਸੀਂ ਦੇਵੀ ਦੇਵਤੇ ਨੂੰ ਥੁੱਕਣ ਵਾਸਤੇ ਰੱਖਿਆ? ਇੱਥੇ ਕੋਈ ਥੁੱਕੇ ਨਾ ਜਾਵੇ ਤਾਂ ਤੁਸੀਂ ਦੇਵੀ ਦੇਵਤੇ ਦੀ ਫੋਟੋ ਲਾ ਦਿਓ।
ਕਿਹਦੀਆਂ ਕਿਹਦੀਆਂ ਫੋਟੋਆਂ ਲੱਗੀਆਂ ਉੱਥੇ?
ਉੱਥੇ ਪ੍ਰਭੂ ਸ਼੍ਰੀ ਰਾਮ ਜੀ ਦੀ ਫੋਟੋ ਲੱਗੀ ਹੈ, ਗਣੇਸ਼ ਮਹਾਰਾਜ ਦੀ ਫੋਟੋ ਲੱਗੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਫੋਟੋ ਲੱਗੀ ਹੈ, ਰਵਿਦਾਸ ਜੀ ਦੀ ਫੋਟੋ ਲੱਗੀ ਹੋਈ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਤੁਸੀਂ ਇੱਕ ਗੱਲ ਕਹਿੰਦੇ ਪਏ ਆ ਕਿ ਇੱਥੇ ਥੁੱਕਣਾ, ਇੱਥੇ ਕੋਈ ਥੁੱਕੇ ਨਾ, ਲੇਬਰ ਕਲਾਸ ਦਾ ਕੋਈ ਬੰਦਾ ਸਾਡਾ ਥੁੱਕੇ ਨਾ, ਤੇ ਇਹਦਾ ਮਤਲਬ ਤੁਸੀਂ ਭਗਵਾਨ ਨੂੰ ਉੱਥੇ ਲਾ ਦੋਗੇ ਕਿ ਇੱਥੇ ਕੋਈ ਥੁੱਕ ਕੇ ਜਾਊਗਾ। ਜੇ ਕੱਲ ਨੂੰ ਕੋਈ, ਮੈਂ ਕਹਿੰਦਾ, ਹੋਰ ਸਮਾਜ ਦਾ ਬੰਦਾ ਉੱਥੇ ਥੁੱਕ ਦਿੰਦਾ, ਮੈਂ ਕਹਿੰਦਾ ਕਿੰਨੇ ਨੇ ਥੁੱਕਿਆ ਹੋਊਗਾ ਉੱਥੇ।
ਗੱਲ ਮੁੱਕਦੀ ਹੈ ਜੀ, ਇੱਕ ਸੱਚ ਹੈ, ਟਾਈਲਾਂ ਦੇ ਉੱਪਰ ਤੁਹਾਨੂੰ ਵੀ ਪਤਾ ਇਹ ਏਰੀਆ ਜਿਹੜਾ ਵਾ, ਇੱਥੇ ਮੁਸਲਿਮ ਵਰਗ ਦੇ ਲੋਕ ਕਾਫੀ ਜ਼ਿਆਦਾ ਕੰਮ ਕਰਦੇ ਨੇ, ਲੇਬਰ ਤਬਕਾ ਕੰਮ ਕਰ, ਇੱਥੇ ਮੁਸਲਿਮ ਧਰਮ ਦੇ ਕਾਫੀ ਲੋਕ ਕੰਮ ਕਰਦੇ ਨੇ, ਇਹਨਾਂ ਦੀ ਫੈਕਟਰੀ ਵਿੱਚ ਵੀ ਕੰਮ ਕਰਦੇ ਨੇ।
ਲੇਬਰ ਤਬਕਾ ਕੰਮ
ਕਿ ਕਈਆਂ ਦੇ ਵਿੱਚ ਕੱਟੜਤਾ ਬੜੀ ਜ਼ਿਆਦਾ ਹੁੰਦੀ ਹੈ, ਜਿਹੜੇ ਸਾਡੇ ਮ- ਇਸ਼ਟ ਦੇਵਤਾ ਨੂੰ ਗਲਤ ਨਜ਼ਰ ਨਾਲ ਵੀ ਦੇਖਦੇ ਨੇ। ਅਸੀਂ ਕਿਸੇ ਅੰਦਰ ਝਾਕ ਕੇ ਦੇਖ ਨਹੀਂ ਸਕਦੇ, ਪਰ ਜੇ ਉੱਥੇ ਕਿਸੇ ਪੈਗੰਬਰ ਦੀ, ਕਿਸੇ ਮਤਲਬ ਕਿਸੇ ਮਤਲਬ ਕਿਸੇ ਇਹਨਾਂ ਪੈਗੰਬਰ ਦੀ ਫੋਟੋ ਲੱਗੀ ਹੁੰਦੀ, ਮੁਹੰਮਦ ਦੀ ਫੋਟੋ ਲੱਗੀ ਹੁੰਦੀ, ਕੀ ਇਹ ਬਖਸ਼ਦੇ ਹੋ? ਉਹਨਾਂ ਸਰ ਤਨ ਸੇ ਜੁਦਾ ਦੀ ਗੱਲ ਕਰ ਦੇਣੀ ਸੀਗੀ।
ਤੁਹਾਨੂੰ ਕੀ ਲੱਗਦਾ ਵੀ ਇਹ ਸਾਰਾ ਕੁਝ ਜਿਹੜਾ ਜਾਣਬੁੱਝ ਕੇ ਕੀਤਾ ਗਿਆ?
ਦੇਖੋ ਜੀ,
ਇਹ ਸਾਡੇ ਇਹ ਸਾਡੇ ਧਰਮ ਦਾ ਮਜ਼ਾਕ ਉਡਾਇਆ ਗਿਆ ਜੀ। ਇਹ ਇਹਨਾਂ ਨੂੰ ਇਹ ਹੈ ਵੀ ਹਿੰਦੂ ਧਰਮ ਕਿਉਂਕਿ ਬਹੁਤ ਜ਼ਿਆਦਾ ਉੱਪਰ ਨੂੰ ਉੱਠ ਨਹੀਂ ਰਿਹਾ, ਇਹ ਦੱਬ ਜਾਣਗੇ ਲੋਕ। ਜਿਸ ਤਰ੍ਹਾਂ ਤੁਸੀਂ ਗੱਲ ਕਹੀ ਨਾ ਵੀ ਧਰਮ ਦੇ ਠੇਕੇਦਾਰਾਂ ਨੂੰ ਆਪਾਂ ਦੇਖੀਏ, ਇਹ ਸਿੱਧਾ ਟਾਰਗੇਟ ਸਾਨੂੰ ਕਰਦੇ ਸ਼ਿਵ ਸੈਨਾ ਵਾਲਿਆਂ ਨੂੰ।
ਭਾਜੀ, ਇਹ ਗੱਲਾਂ ਅਕਸਰ ਆਉਂਦੀਆਂ, ਇਹ ਗੱਲਾਂ ਅਕਸਰ ਆਉਂਦੀਆਂ ਜਦੋਂ ਵੀ ਕਿਤੇ ਕੋਈ ਗਊ ਰਕਸ਼ਾ ਦੀ ਗੱਲ ਆਉਂਦੀ ਹੈ, ਕਿਤੇ ਵੀ ਆਉਂਦੀ ਹੈ, ਬਾਅਦ ਚ ਫਿਰ ਵੱਡੇ ਵੱਡੇ ਇਲਜ਼ਾਮ ਵੀ ਲੱਗਦੇ ਨੇ, ਵੀ ਵਿਕ ਵੀ ਜਾਂਦੇ ਨੇ ਬਹੁਤ ਜਲਦੀ।
ਹਾਂਜੀ ਹਾਂ, ਇਲਜ਼ਾਮ ਵੀ ਲੱਗਦੇ ਨੇ। ਹਾਂਜੀ ਹਾਂਜੀ ਹਾਂਜੀ।
ਹੁਣ ਇੱਥੇ ਵੀ ਦੇਖਣਾ ਹੋਊਗਾ ਫਿਰ ਇਹ ਕਾਰਵਾਈ ਕਿੱਥੇ ਤੱਕ ਲੈ ਕੇ ਜਾਂਦੇ ਹੋ ਤੁਸੀਂ।
ਇਹ ਸੱਚ ਹੈ, ਇਹੀ ਸੱਚ ਹੈ।
ਭਾਈ ਸਾਹਿਬ, ਅਸੀਂ ਕਾਰਵਾਈ ਅਸੀਂ ਕਾਰਵਾਈ ਕਰਾਵਾਂਗੇ।
ਸਾਨੂੰ ਦੁੱਖ ਕਿਸ ਚੀਜ਼ ਦਾ ਹੋਇਆ? ਜਿਸ ਹਿਸਾਬ ਨਾਲ ਉਹਨੇ ਕਾਊਂਟਰ ਦੇ ਉੱਪਰ ਹੱਥ ਮਾਰ ਕੇ ਜਦੋਂ ਮੈਨੂੰ ਗੱਲ ਬੋਲੀ ਕਿ ਦੱਸ ਕਰਨਾ ਕੀ ਹੈ,
ਨਹੀਂ
ਕਰਨਾ ਕੀ ਆ?
ਮਤਲਬ ਕਿ ਐਸਐਚਓ ਸਾਹਿਬ ਮੈਨੂੰ ਕਹਿ ਸਕਦੇ ਆ, ਉਹਨਾਂ ਦੀ ਯਾਨੀ ਕੁਰਸੀ ਆ, ਉਹਨਾਂ ਦੀ ਆਪਣਾ ਏਰੀਆ ਆ, ਮੈਨੂੰ ਸਮਝਾ ਸਕਦੇ ਆ ਕਿ ਨਹੀਂ ਕਿ ਗਲਤੀ ਹੋ ਗਈ, ਉਹ ਕਹਿ ਸਕਦੇ ਨੇ, ਪਰ ਇਹਦਾ ਰਾਈਟ ਨਹੀਂ ਬਣਦਾ ਇਸ ਬੰਦੇ ਦਾ, ਇਸ ਗੁਨਾਹਗਾਰ ਦਾ।
ਤੁਹਾਡਾ ਤੇ ਤੁਹਾਡਾ ਵੀ ਤੁਹਾਡਾ ਆਮਣਾ ਸਾਹਮਣਾ ਮਤਲਬ ਐਸਐਚਓ ਦੇ ਕਮਰੇ ਦੇ ਵਿੱਚ ਹੋਇਆ?
ਬਿਲਕੁਲ ਹੋਇਆ ਜੀ।
ਬਿਲਕੁਲ ਜੀ, ਅਸਲ 'ਚ ਅਸੀਂ ਬੁਲਾਏ ਆ ਕਿ ਬੁਲਾਓ ਤਾਂ ਸਹੀ, ਇਹਨਾਂ ਦੇ ਫਾਦਰ ਸਾਹਿਬ ਆਏ ਆ, ਜੇ ਪਿਆਰ ਨਾਲ ਸਹੀ ਗੱਲ ਕਰਦੇ। ਉਹਨਾਂ ਦਾ ਆਕੜ 'ਚ ਬੜੀ ਗੱਲ ਕੀਤੀ, ਕੋਈ ਧੌਣ 'ਚ ਕਿੱਲਾ ਆ, ਨੋਟਾਂ ਦਾ ਭੰਡਾਰ ਭਰਿਆ ਹੋਇਆ ਵਾ।
ਨਾਲੇ ਉੱਤੋਂ ਕਹਿੰਦੇ ਕਹਿੰਦੇ ਪੰਦਰਾਂ ਸਾਲ ਤੋਂ ਲੱਗੀਆਂ ਹੋਈਆਂ ਨੇ। ਤੁਸੀਂ ਇਹ ਗੱਲ ਦੇਖੋ, ਅੰਦਰ ਹੌਸਲਾ ਕਿੰਨਾ ਭਰਿਆ, ਕਹਿੰਦੇ ਪੰਦਰਾਂ ਸਾਲ ਤੋਂ ਇੱਥੇ ਫੋਟੋ ਇਦਾਂ ਹੀ ਲੱਗੀਆਂ ਹੋਈਆਂ ਨੇ। ਇਹਨਾਂ ਦੇ ਲਈ ਸਿਰਫ ਫੋਟੋਆਂ ਨੇ, ਸਾਡੀ ਆਸਥਾ ਦਾ ਕੇਂਦਰ ਆ ਸਾਡਾ ਭਗਵਾਨ
ਕਹਿੰਦੇ ਪੰਦਰਾਂ
ਦੇਖੋ, ਜੈਨ ਸਮਾਜ ਵੀ ਹਿੰਦੂ ਧਾਰਮਿਕ ਸੰਸਥਾਵਾਂ ਦੇ ਨਾਲ ਜੁੜਿਆ ਹੋਇਆ ਹੈ।
ਭੋਲੇਨਾਥ।
ਬਿਲਕੁਲ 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 ਜੀ,
ਇਹ ਤਾਂ ਲਸਣ ਅਦਰਕ ਦਾ ਵੀ ਪਰਹੇਜ਼ ਕਰਦੇ ਨੇ, ਇਹਨਾਂ ਨੂੰ ਤਾਂ ਜ਼ਿਆਦਾ ਪਤਾ ਹੈ।
ਉਹਨਾਂ ਨੇ ਫਿਰ ਆਪਣੇ ਦੇਵਤੇ ਦੀ ਕਿਉਂ ਨਹੀਂ ਲਾਈ ਜੀ ਫੋਟੋ ਉੱਤੇ? ਉਹਨਾਂ ਨੇ, ਇੱਕ ਮਿੰਟ, ਉਹਨਾਂ ਨੇ ਉਹਨਾਂ ਨੇ ਆਪਣੇ ਧਰਮ ਦੀ, ਜੈਨ ਧਰਮ ਦੀ ਕਿਉਂ ਨਹੀਂ ਫੋਟੋ ਲਾਈ ਜੀ?
ਸਾਡੇ ਧਰਮ ਨੂੰ ਥੱਲੇ ਰੋਲ ਕੇ ਪੈਰਾਂ 'ਚ ਰੋਲਤਾ ਇਹਨਾਂ ਨੇ।
ਗੁਰੂ ਗੋਬਿੰਦ ਸਾਹਿਬ ਦੀ ਲਾਈ, ਕਬੀਰ ਮਹਾਰਾਜ ਦੀ ਲਾਈ, ਰਵਿਦਾਸ ਜੀ ਦੀ ਲਾਈ, ਠੀਕ ਹੈ ਜੀ, ਸ਼ੰਕਰ ਭਗਵਾਨ ਜੀ ਦੀ ਆਪਣਾ ਤਸਵੀਰ ਲਾਈ ਗਈ ਆ।
ਠੀਕ ਹੈ,
ਇਹਨਾਂ ਨੇ ਆਪਣੇ ਧਰਮ ਦੀ ਕਿਉਂ ਨਹੀਂ ਲਾਈ?
ਮਾੜੀ ਜੀ ਵੀਡੀਓ ਪਲੇ ਕਰੋ ਤਾਂ ਜਰਾ ਦਿਖਾਈਏ, ਦਰਸ਼ਕਾਂ ਨਾਲ ਵੀ ਕਰੀਏ, ਸਾਂਝੀ ਕਰੀਏ।
ਬਿਲਕੁਲ ਦੇਖੋ ਜੀ, ਆ ਵੀਡੀਓ ਦਿਖਾਓ ਵੀ। ਗਣੇਸ਼ ਮਹਾਰਾਜ ਦੀ ਲਾਈ ਆ ਜਿਹਨਾਂ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਲਾਈ ਆ, ਆਪਣੇ ਧਰਮ ਦੀ ਕਿਉਂ ਨਹੀਂ ਲਾਈ? ਮਾਤਾ ਦੁਰਗਾ ਦੀ ਫੋਟੋ ਲਾਈ ਆ।
ਸਾਰੇ ਦਾ ਦੇਖੋ, ਸਾਡਾ ਆਸਥਾ ਦਾ ਕੇਂਦਰ ਹੈ।
ਪੈਸਾ ਦੇਖੋ, ਪੈਸਾ ਕਮਾਣਾ ਆ, ਪੈਸਾ ਕਮਾਓ, ਪਰ ਪੌੜੀਆਂ ਦੇ ਉੱਪਰ ਜਿਹੜੀ ਚੀਜ਼ਾਂ ਨੇ, ਤੁਸੀਂ ਲੇਬਰ ਜਿਹੜੀ ਹੈਗੀ ਹੈ,
ਆਹ ਦੇਖੋ ਜੀ,
ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਪੌੜੀਆਂ ਤੇ ਨਾਲ ਨਾਲ ਜਿਹੜੀਆਂ
ਹਾਂਜੀ,
ਮਾਂ ਲక్ష్ਮੀ ਦੀ ਲੱਗੀ ਹੋਈ
ਆਹ
ਲੱਗੀਆਂ ਮਾਂ ਲక్ష్ਮੀ
ਹੈ,
ਲక్ష్ਮੀ ਦੀ ਆ ਗਈ ਜੀ।
ਜੀ ਦੀ,
ਗਣਪਤੀ ਮਹਾਰਾਜ ਜੀ ਦੀ,
ਇੱਕ ਮਿੰਟ ਬੋਲੋ ਬੋਲੋ ਨਾ ਸਾਰੇ, ਇੱਕ ਮਿੰਟ। ਆ ਗੁਰੂ ਨਾਨਕ ਦੇਵ ਜੀ, ਠੀਕ ਹੈ ਜੀ।
ਗੁਰੂ ਨਾਨਕ ਦੇਵ ਜੀ ਦੀ।
ਗੁਰੂ ਨਾਨਕ ਦੇਵ ਜੀ, ਰਵਿਦਾਸ ਜੀ, ਮਾਂ ਸ਼ੇਰਾਵਾਲੀ।
ਆ ਗੁਰੂ ਨਾਨਕ ਦੇਵ ਜੀ, ਆਹ ਰਵਿਦਾਸ ਜੀ, ਹਾਂਜੀ, ਇਹ
ਭਾਜੀ ਅਕਸਰ ਨਾ ਅਕਸਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਤਾਂ ਚਲੋ ਇਹ ਟੈਲਾਂ ਦਾ ਵਿਰੋਧ ਹੋਣ ਲੱਗਿਆ, ਇਸ ਤੋਂ ਪਹਿਲਾਂ ਵੀ ਅਸੀਂ ਕਈ ਵਾਰ ਮੁੱਦਾ ਚੁੱਕਿਆ, ਬੀੜੀਆਂ ਦੇ ਬੰਡਲ ਦੇ ਉੱਤੇ ਵੀ ਜਿਹੜੀ ਆ ਦੇਵੀ ਦੇਵਤਾ ਦੀ ਫੋਟੋ ਛਾਪ ਕੇ ਆਉਂਦੀ ਆ, ਟੀ ਸ਼ਰਟਾਂ ਦੇ ਉੱਤੇ, ਲੋਕਾਂ ਦੇ ਕੱਛਿਆਂ ਦੇ ਉੱਤੇ ਬਹੁਤ।
ਗੁਰੂ ਗੋ- ਗੁਰੂ ਗੋਬਿੰਦ ਸਾਹਿਬ ਜੀ, ਹਾਂਜੀ ਹਾਂਜੀ ਜੀ। ਸਰ ਦਿਖਾਓ ਜੀ, ਮੈਂ ਕਹਿੰਦਾ ਇਸ ਟਾਈਮ ਮੈਂ ਮੰਨਦਾ ਜੀ ਇਹ ਬੇਅਦਬੀ ਕਰਦੇ ਨੇ ਸਾਡੇ ਧਰਮ ਦੀ,
ਦੇਖੋ, ਇਹ ਬੇਅਦਬੀ ਹੈ, ਇਹ ਸੱਚ ਹੈ। ਅਸੀਂ ਆਪਣੇ ਵੱਲੋਂ ਸ਼੍ਰੀ ਹਿੰਦੂ ਤਖਤ ਵੱਲੋਂ ਵੀ ਅਸੀਂ ਇੱਥੇ ਪਰਚਾ ਦਰਜ ਕਰਵਾਇਆ ਸੀਗਾ। ਜਿਹੜੇ ਬੀੜ ਦੇ ਬੰਡਲ ਦੀ ਗਣੇਸ਼ ਛਾਪ ਜਰਦਾ ਜਿਹੜਾ ਬਣੇ ਸੀਗੇ, ਅਸੀਂ ਬ- ਬੰਦ ਕਰਵਾਏ ਨੇ।
ਹਾਂਜੀ
ਅਸੀਂ ਬੰਦ ਕਰਵਾਇਆ ਜੀ। ਇਹ
ਕਈ ਕਪੂਰ ਨੇ ਜਿਹਦੇ ਤੇ ਕੁਬੇਰ ਮਹਾਰਾਜ ਦੀ ਫੋਟੋ ਬਣੀ ਹੁੰਦੀ ਹੈ। ਚੱਕਰ ਕੀ, ਇਹੀ ਚੀਜ਼ਾਂ ਨੂੰ ਅਸੀਂ ਦੱਸਣਾ ਚਾਹੁੰਦੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਸਾਡਾ ਧਰਮ ਸੌਫਟ ਹੈ।
ਜਿਹੜੀ ਇਹਨਾਂ ਦੀ ਫੈਕਟਰੀ ਆ ਨਾ ਜੀ, ਜਿਹੜਾ ਗਣੇਸ਼ ਜਰਦਾ ਆਂਦਾ ਸੀ ਨਾ ਜੀ, ਗ- ਜਿਹੜਾ ਗਣੇਸ਼ ਜਰਦਾ, ਸੁਣੋ ਮੇਰੀ ਗੱਲ, ਜਿਹੜਾ ਗਣੇਸ਼ ਜਰਦਾ ਆਂਦਾ ਸੀ ਨਾ, ਇਹਨਾਂ ਦੀ ਫੈਕਟਰੀ ਕਿੱਥੇ ਹੈ ਜੀ?
ਭਾਜੀ ਆਜ਼ਾ ਆਜ਼ਾਦ
ਮੌੜ ਮੰਡੀ, ਮਾਨਸਾ ਦੇ ਲਾਗੇ, ਬਠਿੰਡਾ ਲਾਗੇ।
ਬਠਿੰਡੇ ਬਠਿੰਡੇ ਏਰੀਆ 'ਚ।
ਹਾਂਜੀ, ਮੌੜ ਮੰਡੀ ਜਾ ਕੇ ਅਸੀਂ ਇਸ ਚੀਜ਼ ਦੀ ਤਸਵੀਰ ਉੱਤੋਂ ਬੰਦ ਕਰਵਾਈ ਆ ਗਣੇਸ਼ ਜਰਦੇ ਦੀ, ਤੁਸੀਂ ਪਤਾ ਕਰ ਸਕਦੇ ਹੋ।
ਹੁਣ ਤੁਹਾਨੂੰ ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਮਿਲਿਆ ਵੀ ਕੋਈ ਕਾਰਵਾਈ ਦੀ ਮੰਗ ਕਰ ਰਹੇ ਹੋ ਜਾਂ ਫਿਰ ਸਮਝੌਤੇ ਦੀ ਗੱਲ ਆ ਰਹੀ ਹੈ?
ਦੇਖੋ, ਸਮਝੌਤੇ ਦੀ ਗੱਲ ਤਾਂ ਨਾ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵਾ। ਜੋ ਪ੍ਰਸ਼ਾ ਐਸਐਚਓ ਸਾਹਿਬ ਬਹੁਤ ਵਧੀਆ ਨੇ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਬਣਦੀ ਕਾਨੂੰਨੀ ਕਾਰਵਾਈ ਪਰਚਾ ਦਰਜ ਕਰ ਦਾਂਗੇ। ਪਰ ਸਾਡੇ ਜਿਹੜੇ ਮਤਲਬ ਜੈਨ ਸਮਾਜ ਦੇ ਜਿਹੜੇ ਨੇ ਆਪਣੇ ਅਜੇ ਫੈਬਰਿਕ ਵਾਲੇ, ਸਾਡੇ ਕੋਲ ਬਾਰ-ਬਾਰ ਆ ਰਹੇ ਆ, ਸਾਨੂੰ ਅੱਗੇ ਕਹਿੰਦੇ ਪਏ ਨੇ ਕਿ ਗਲਤੀ ਹੋ ਗਈ। ਹੁਣ ਗਲਤੀ ਕਿਉਂ? ਜਿਹੜਾ ਕਾਊਂਟਰ ਦੇ ਹੱਥ- ਅੰਦਰ ਹੱਥ ਵੱਜਿਆ, ਮੈਂ
ਕਿੰਨੇ ਟਾਈਮ ਤੋਂ ਇਹ ਕਹਿ ਰਿਹਾ ਵੀ ਕਿੰਨਾ ਟਾਈਮ ਹੋ ਗਿਆ ਟਾਈਲਾਂ ਲੱਗੀਆਂ ਨੂੰ?
ਦੇਖ, ਟਾਈਲਾਂ ਲੱਗੀਆਂ ਨੂੰ ਕਹਿੰਦੇ ਪੰਦਰਾਂ ਸਾਲ ਤੋਂ ਪਲੱਸ ਹੋ ਗਏ ਆ।
ਪੰਦਰਾਂ ਸਾਲ ਹੋ ਗਏ।
ਸਾਨੂੰ ਉਦੋਂ ਲੱਗੀਆਂ, ਕਿਸੇ ਹੋਰ ਨੇ ਲਵਾਈਆਂ। ਜੇ ਤੁਸ- ਮੈਂ ਮੰਨਦਾ ਜੇ ਤੁਸੀਂ ਪਾਰਸੀ ਹੁੰਦੇ, ਯਾਨੀ ਕਿ ਬੁੱਧਿਜ਼ਮ ਹੁੰਦੇ, ਜਾਂ ਕਹਿਣ ਦਾ ਮਤਲਬ ਇਸਲਾਮ ਧਰਮ ਦੇ ਹੁੰਦੇ, ਤੁਸੀਂ ਲਗਾ ਕੇ ਰੱਖ ਲੈਂਦੇ, ਮੈਨੂੰ ਕੋਈ ਆਬਜੈਕਸ਼ਨ ਨਹੀਂ ਸੀ। ਪਰ ਤੁਸੀਂ ਹੈ ਹੀ ਤਿਲਕ ਲਾਇਆ ਕੇਸਰ ਦਾ ਮੱਥੇ ਦੇ ਉੱਪਰ। ਇਹਨੂੰ ਸਾਰੀ ਚੀਜ਼ ਦਾ ਪਤਾ ਹੈ, ਮੇਰੇ ਪਿਓ ਦੀ ਉਮਰ ਦੇ ਹੈਗੇ ਨੇ, ਪਤਾ ਹੋਣ ਦੇ ਬਾਵਜੂਦ ਵੀ ਇਹੋ ਜਿਹੀ ਹਰਕਤਾਂ ਕੀਤੀਆਂ।
ਸਾਡੇ ਜਿਹੜੇ ਦੇਵੀ ਦੇ ਸਾਡੇ ਜਿਹੜੇ ਦੇਵੀ ਦੇਵਤਿਆਂ ਦੀ ਉੱਥੇ ਇਹਨਾਂ ਨੇ ਤਸਵੀਰਾਂ ਲਾਈਆਂ ਨੇ ਟਾਈਲਾਂ ਤੇ, ਇਹ ਕਹਿੰਦੇ ਤਾਂ ਲਾਈਆਂ ਨੇ ਵੀ ਇੱਥੇ ਕੋਈ ਥੁੱਕੇ ਨਾ। ਕੀ ਤੁਸੀਂ ਉਹਦੀ ਸਵੇਰੇ ਸ਼ਾਮ ਪੂਜਾ ਕਰਦੇ ਹੋ ਜਾਂ ਕੋਈ ਧੂਪ ਬੱਤੀ ਦਿੰਦੇ ਜਾਂ ਕੋਈ ਜੋਤ ਦਿਖਾਉਂਦੇ ਹੋ? ਉਹਦਾ ਤੁਸੀਂ ਬੇਅਦਬੀ ਕਰ ਰਹੇ ਹੋ। ਹਰ ਸਟੈਪ ਤੇ, ਹਰ ਸਟੈਪ ਤੇ ਫੋਟੋ ਲਾਈ ਹੋਈ ਹੈ, ਪੌੜੀਆਂ ਦੇ ਉੱਪਰ ਚੜ੍ਹਦੇ ਬੂਟ ਲੈ ਕੇ।
ਅਸਲ 'ਚ ਗੱਲ ਕੀ ਹੈ ਕਿ ਜਦੋਂ ਆਪਾਂ ਕੋਈ, ਚਲੋ ਮੈਂ ਇਹਨਾਂ ਦੀ ਗੱਲ ਵੀ ਵੱਡੀ ਕਰ ਦਿੰਦਾ, ਇਹ ਕਹਿੰਦੇ ਨੇ ਕਿ ਅਸੀਂ ਤਾਂ ਲਵਾਈਆਂ ਨੇ ਕਿ ਯਾਨੀ ਕਿ ਲੋਕੀ ਮੱਥਾ ਟੇਕਣ ਜਾਣ, ਪਰ ਚੱਪਲਾਂ ਪਾ ਕੇ ਜਾ ਰਹੇ ਆ, ਚੱਪਲਾਂ ਪਾ ਕੇ ਜਾ ਰਹੇ, ਬੂਟ ਪਾ ਕੇ ਜਾ ਰਹੇ ਨੇ। ਸਾਡਾ ਕੋਈ ਵੀ ਮੰਦਿਰ ਹੋਊਗਾ, ਸਾਡਾ ਮੰਦਿਰ ਹੋਏਗਾ ਤਾਂ ਅਸੀਂ ਕਹਿੰਦੇ ਝੁੱਕ ਕੇ ਮੱਥਾ ਨਹੀਂ ਟੇਕਦੇ, ਸਾਡੀ ਗਰਦਨ ਉੱਚੀ ਹੁੰਦੀ ਹੈ ਕਿ ਸਾਡੇ ਯਾਨੀ ਕਿ ਇਸ਼ਟ ਦੇਵਤਾ ਸਾਡੇ ਮਤਲਬ ਉੱਪਰ ਬੈਠੇ ਨੇ, ਅਸੀਂ ਮਤਲਬ ਉਹਨਾਂ ਨੂੰ ਉੱਪਰ ਮ- ਨਤਮਸਤਕ ਕਰਦੇ ਹਾਂ। ਪਰ ਇਹਨਾਂ ਨੇ ਤਾਂ ਸਾਡੇ ਝੁਕਾ ਕੇ ਰੱਖਤੇ।
ਵੀ ਇੱਕ ਗੱਲ ਦੇਖੋ, ਆਪਾਂ ਕੋਈ ਵੀ ਗੁਰੂ ਘਰ ਜਾਂਦੇ ਆ, ਚਾਹੇ ਉਹ ਸਾਡਾ ਮੰਦਿਰ ਹੋਵੇ ਚਾਹੇ ਗੁਰੂ ਸਾਹਿਬ ਦਾ ਹੋਵੇ, ਆਪਾਂ ਬਾਹਰ ਜੁੱਤੀਆਂ ਪਹਿਲਾਂ ਬਾਹਰ ਲਾ ਕੇ ਫਿਰ ਆਪਾਂ ਅੰਦਰ ਜਾਂਦੇ ਹਾਂ। ਉੱਥੇ ਕੀ ਹੈ, ਫੋਟੋਆਂ ਲੱਗੀਆਂ ਹੋਈਆਂ ਨੇ ਤੇ ਚੱਪਲਾਂ ਦੇ ਨਾਲ, ਕੋਈ ਬੂਟਾਂ ਦੇ ਨਾਲ, ਕੋਈ ਕਿਸੇ ਨਾਲ। ਕਿਸ ਤਰ੍ਹਾਂ ਦੀ ਬੇਅਦਬੀ, ਕਿੰਨੇ ਤਰੀਕੇ ਦੀ ਬੇਅਦਬੀ ਜਿਹੜੇ ਫੈਕਟਰੀ ਵਾਲੇ ਕਰਦੇ ਪਏ ਨੇ, ਸਿਰਫ ਕੀ ਕਿ ਇੱਥੇ ਕੋਈ ਥੁੱਕੇ ਨਾ।
ਪਿੱਛੇ ਵੀ ਇੱਕ ਰੋਲਾ ਪਿਆ ਸੀਗਾ, ਤੁਹਾਨੂੰ ਪਤਾ, ਉਹ ਵੀ ਟਾਈਲਾਂ ਦਾ ਰੋਲਾ ਪਿਆ ਸੀਗਾ। ਬੰਦੇ ਨੇ ਬੜੀ ਆਕੜ 'ਚ ਗੱਲ ਕੀਤੀ ਸੀਗੀ, ਸਾਡੇ ਪ- ਸਾਡੇ ਪੱਤਰਕਾਰ ਸਾਹਿਬ ਨਾਲ ਗੱਲ ਕੀਤੀ ਸੀਗੀ, ਤੁਹਾਡੇ ਨਿੱਜੀ ਚੈਨਲ ਦੇ ਸੀਗੇ ਪੱਤਰਕਾਰ, ਉਹਨਾਂ ਨਾਲ ਇਹਨਾਂ ਇਦਾਂ ਬਹਿਸ ਕੀਤੀ ਕਿ ਮਤਲਬ ਕਿ ਮੇਰਾ ਕੋਈ ਕਸੂਰ ਨਹੀਂ ਆ।
ਆ ਚਾਰ ਦਿਨ ਪਹਿਲਾਂ ਦੀ ਗੱਲ।
ਕਹਿੰਦਾ ਕੋਈ ਗੱਲ ਨਹੀਂ, ਜੇ ਲੱਗ ਗਈ ਤਾਂ ਫਿਰ ਕੀ ਹੋਇਆ।
ਕੋਈ ਨਹੀਂ ਭਾਜੀ, ਅਸੀਂ ਉਹਨਾਂ ਦਾ ਪੱਖ ਵੀ ਲਵਾਂਗੇ, ਉਹਨਾਂ ਦਾ ਪੱਖ ਵੀ ਲਵਾਂਗੇ, ਐਸਐਚਓ ਸਾਹਿਬ ਦਾ ਵੀ ਪੱਖ ਲਵਾਂਗੇ।
ਬਿਲਕੁਲ ਜੀ।
ਬਿਲਕੁਲ ਜਿੱਦਾਂ ਥਾਣਾ ਮਿਹਰਬਾਨ ਦੇ ਬਾਹਰ ਖੜੇ ਆ, ਆਪਾਂ ਨੂੰ ਇਹਨਾਂ ਨੇ ਦੱਸਿਆ ਵੀ ਜਿਹੜੀਆਂ ਟਾਈਲਾਂ ਲੱਗੀਆਂ ਨੇ, ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਗਣੇਸ਼ ਮਹਾਰਾਜ ਜੀ ਦੀ, ਸਾਰੇ ਪੂਜਨ ਜਿੰਨੇ ਵੀ ਗੁਰੂ ਨੇ, ਉਹਨਾਂ ਦੀਆਂ ਜਿਹੜੀਆਂ ਟਾਈਲਾਂ ਦੇ ਵਿੱਚ ਤਸਵੀਰਾਂ ਲੱਗੀਆਂ ਨੇ, ਬਿਲਕੁਲ ਗਲਤ ਨੇ। ਜੋ ਵੀ ਦੂਜਾ ਪੱਖ ਆਏਗਾ, ਜਿਸ ਤਰ੍ਹਾਂ ਦੀ ਵੀ ਕਾਰਵਾਈ ਹੋਏਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ।
ਫੋਟੋਆਂ ਲਗਾਈਆਂ ਗਈਆਂ ਪੌੜੀਆਂ ਦੇ ਵਿੱਚ, ਸਹੀ ਹੈ ਇਹ?
ਪੌੜੀਆਂ ਦੇ ਦੇਖੋ, ਪੌੜੀਆਂ ਦੇ ਤਿੰਨ ਦਿਨ ਫੋਟੋ ਉੱਚੀ ਆ ਮੈਂ ਉਹ ਸ਼ਰਧਾ ਕਰਕੇ ਲਗਾਈ ਅਸੀਂ, ਤਾਂ ਕਿ ਜਿਹੜਾ ਜਿਹੜਾ ਜਾਏ ਉੱਪਰ ਜਾਏ, ਹੱਥ ਟੇਕ ਕੇ ਜਾ ਕੇ ਜਾਏ ਔਰ ਕੋਈ ਗਲਤ ਗਲਤ ਕੰਮ ਨਾ ਕਰੇ।
ਅੱਛਾ ਜੀ,
ਅੰਕਲ, ਪੌੜੀਆਂ ਦੇ ਦੋਨਾਂ ਪਾਸਿਆਂ ਤੋਂ ਲੱਗੀਆਂ।
ਤੁਸੀਂ ਸਾਰੇ ਮੱਥਾ ਟੇਕਦੇ ਹੋ ਉਹਨਾਂ ਨੂੰ?
ਮੱਥਾ ਟੇਕ ਜਾਂਦੇ ਆ, ਜਾਂਦੇ ਆ, ਜਾਂਦੇ ਆ, ਮੱਥਾ ਟੇਕਦੇ ਜਾਂਦੇ ਆ, ਮੱਥਾ ਟੇਕਦੇ ਆ।
ਤੁਸੀਂ ਮੱਥਾ ਟੇਕ ਕੇ ਜਾਂਦੇ ਹੋ, ਨਾਲ ਜੁੱਤੇ ਪਾਏ ਹੁੰਦੇ ਕਿ ਨੰਗੇ ਪੈਰੀ ਜਾਂਦੇ ਹੋ?
ਹਾਂ, ਪੈ ਜੁੱਤੇ ਪੈ ਜਾਂਦੇ ਨੇ।
ਜੁੱਤੇ ਪਏ ਹੁੰਦੇ ਆ।
ਹਾਂ ਬਿਲਕੁਲ,
ਕਦੇ ਕਿਸੇ ਮੰਦਿਰ, ਮਸਜਿਦ, ਗੁਰਦੁਆਰੇ ਗਏ ਹੋ ਜੁੱਤੇ ਪਾ ਕੇ?
ਬਿਲਕੁਲ ਜਾਂਦੇ ਆ।
ਜੁੱਤੇ ਪਾ ਕੇ ਜਾਂਦੇ ਹੋ?
ਯਾਰ ਉਹ ਪੌੜੀਆਂ ਵਾ, ਪੌੜੀਆਂ ਦੇ ਵਿੱਚ ਆ, ਆ ਮੰਦਰ ਦੇ ਨਹੀਂ ਆ ਗਈ, ਪੌੜੀਆਂ ਵਾ।
ਸਰੂਪ ਮੰਨਦੇ ਹੋ ਉਹਨਾਂ ਨੂੰ ਕਿ ਨਹੀਂ ਮੰਨਦੇ ਹੋ?
ਯਾਰ ਜੀ ਫਿਰ ਮੈਂ ਉਹ ਮਨ ਨੂੰ ਮੰਨਦੇ ਆ।
ਤੁਸੀਂ ਸਰੂਪ ਮੰਨਦੇ ਹੋ ਉਹਨਾਂ ਨੂੰ ਕਿ ਨਹੀਂ ਮੰਨਦੇ? ਸਰੂਪ ਮੰਨਦੇ ਹੋ ਤਾਂ ਫਿਰ ਇਦਾਂ ਬੇਅਦਬੀ ਕਰੋਗੇ? ਹਰ ਧਰਮ ਦੀ ਲਾਈ ਹੋਈ ਹੈ।
ਯਾਰ ਬੇਅਦਬੀ ਕਾਹਦੀ ਆ? ਦੇਖੋ ਮੇਰੀ ਗੱਲ, ਜੈਨ
ਤੁਸੀਂ ਕਿਹੜੇ ਧਰਮ ਤੋਂ ਬਿਲੋਂਗ ਕਰਦੇ ਹੋ? ਉੱਥੇ ਮਹਾਵੀਰ ਮਹਾਰਾਜ ਦੀ ਫੋਟੋ ਲੱਗੀ ਹੈ?
ਲੱਗੀ ਹੈ ਯਾਰ, ਆਪਾਂ ਜੁੱਤੀਆਂ ਲਾ ਕੇ ਜਾਂਦੇ ਆ, ਮੈਂ ਕਹਿੰਦਾ ਤੇ ਪਿਆ ਵਾਂ ਜੁੱਤੀਆਂ ਨਹੀਂ ਜਾਂਦੀ ਜੁੱਤੀ, ਨਹੀਂ
ਬਿਲਕੁਲ ਲੱਗੀ ਹੈ। ਸਾਰੀ ਲੇਬਰ ਵੀ ਜੁੱਤੀਆਂ ਲਾ ਕੇ ਜਾਂਦੀ, ਜਿੰਨੀ ਲੇਬਰ ਜਾਂਦੀ ਹੈ। ਹੈ ਉੱਤੇ ਥੁੱਕਦੇ ਵੀ ਹੋਣਗੇ ਲੋਕ ਪੌੜੀਆਂ 'ਚ, ਆਉਂਦੇ ਜਾਂਦੇ ਵੀ ਹੋਣਗੇ।
ਨਹੀਂ ਥੁੱਕਦੇ, ਨਹੀਂ ਥੁੱਕਦੇ, ਨਹੀਂ ਥੁੱਕਦੇ।
ਸਾਨੂੰ ਦਿਖਾਓਗੇ ਤੁਸੀਂ ਜਗ੍ਹਾ ਉਹ ਇਸ ਟਾਈਮ?
ਐਸੋ ਨਹੀਂ ਜਾ ਸਕਦੇ, ਐਸੋ ਨਹੀਂ ਜਾ ਸਕਦੇ,
ਅਸੀਂ ਨਾਲ ਤੁਹਾਡੇ ਚੱਲੀਏ, ਤੁਸੀਂ ਤਾਂ ਦਿਖਾਓਗੇ ਤੇ ਕੀ ਹਾਲਾਤ ਨੇ।
ਨਹੀਂ ਜਾ
ਨਹੀਂ, ਕਿਉਂ ਨਹੀਂ ਜਾ ਸਕਦੇ?
ਤੁਸੀਂ ਕਿਉਂ ਨਹੀਂ ਜਾ ਸਕਦੇ?
ਸਾਨੂੰ ਵੀ ਪਤਾ ਲੱਗੇ ਨਾ।
ਤੁਹਾਡੀ ਫੈਕਟਰੀ, ਤੁਸੀਂ ਜਾਂਦੇ ਹੋ, ਪੂਜਾ ਕਰਦੇ ਹੋ
ਯਾਰ।
ਜੇ ਉਹ ਸਹੀ ਹੈ, ਫਿਰ ਕਿਉਂ ਨਹੀਂ ਜਾ ਸਕਦੇ?
ਉੱਥੇ, ਅਕਸਰ ਜਾਂਦੇ ਹੋ। ਸਾਨੂੰ ਵੀ ਲੈ ਚਲੋ ਨਾਲ, ਅਸੀਂ ਮੱਥਾ ਟੇਕ ਲਾਂਗੇ, ਅਸੀਂ ਵੀ ਦੇਖ ਲਾਂਗੇ ਜਗ੍ਹਾ ਕਿਹੋ ਜਿਹੀ ਹੈ ਉਹ।
ਯਾਰ ਦਿਖਾ ਦਿੰਦੇ ਆ ਤੁਹਾਨੂੰ ਵੀ, ਦਿਖਾ ਦਿਆਂਗੇ, ਕੋਈ
ਯਾਰ ਦਿਖਾ ਦਾਂਗੇ,
ਸਰ
ਦਿੱਕਤ ਵਾਲੀ ਗੱਲ ਨਹੀਂ।
ਦਿਖਾ ਦਾਂਗੇ
ਜੇ ਤੁਸੀਂ ਦੇਖਣੀ ਹੈ ਤੁਹਾਨੂੰ ਵੀ ਦਿਖਾ ਦਿਆਂਗੇ, ਜੇ ਤੁਹਾਨੂੰ ਕੋਈ ਦੇਖਣੀ ਹੈ
ਤੁਹਾਡੀ ਫੈਕਟਰੀ ਹੈ ਸਰ ਉਹ? ਤੁਹਾਡੀ ਫੈਕਟਰੀ ਹੈ ਸਰ?
ਉਹਨੂੰ ਇੱਥੇ ਆਵਾ, ਤੁਹਾਨੂੰ ਵੀ
ਸਾਨੂੰ ਵੀ ਇੱਕ ਵਾਰੀ
ਆਪਾਂ ਉਹ ਵੀ ਦਿਖਾ ਦਾਂਗੇ,
ਦਿਖਾ ਦਾਂਗੇ।
ਸਾਨੂੰ ਵੀ ਦਰਸ਼ਨ ਕਰਾ ਦਿਓ, ਅਸੀਂ ਵੀ ਦੇਖ ਲੈਂਦੇ ਹਾਂ।
ਦਿਖਾ ਦਾਂਗੇ, ਤੁਹਾਨੂੰ ਵੀ ਦਰਸ਼ਨ ਕਰਾ ਦਾਂਗੇ। ਉਹ ਠੀਕ ਦਿੱਕਤ ਚੱਲਦੇ ਆ, ਚੱਲਦੇ ਆ, ਕੋਈ ਗੱਲ ਨਹੀਂ, ਆਪਾਂ ਉੱਥੇ ਚੱਲਦੇ ਆ।
ਚੱਲੀਏ ਅਸੀਂ ਨਾਲ ਹੀ ਚੱਲੀਏ, ਦਸ ਮਿੰਟ ਤੁਹਾਡੇ ਚੱਲਦੇ। ਕੀ ਨਾਮ ਹੈ ਤੁਹਾਡਾ?
ਹਾਂਜੀ, ਫੈਕਟਰੀ ਮੇਰੇ ਨਾਲ।
ਅਜੇ। ਤੁਹਾਡੇ ਨਾਮ ਤੇ ਫੈਕਟਰੀ ਜੀ ਉਹ? ਅਜੇ ਡੇਟੀਆ। ਸੋ ਤਸਵੀਰਾਂ ਤੁਹਾਨੂੰ ਦਿਖਾ
देखो अभी ये साला पैरों के पास लगाया, देखना गणेश जी को भी। देख रहे हो साला पैरों के पास पूरी लगी हुई है।
ਕੰਪਲੇਂਟ ਆਈ ਹੈ ਜੀ, ਕੋਈ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦ- ਦੀਵਾਰ ਤੇ ਆਪਣੇ ਹਿੰਦੂ ਤੇ ਸਿੱਖ ਗੁਰੂਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ।
ਜੀ।
ਕੰਪਲੇਂਟ ਆਈ ਹੈ, ਵੈਰੀਫਾਈ ਕਰਦੇ ਹਾਂ, ਮੌਕਾ ਦੇ ਕੇ ਅਗਲੀ ਕਾਰਵਾਈ।
ਤੁਸੀਂ ਮੌਕਾ ਦੇਖਿਆ ਸਰ ਇਸ ਤੋਂ ਬਾਅਦ?
ਨਹੀਂ, ਹਾਲੇ ਨਹੀਂ ਦੇਖਿਆ ਜੀ।
ਹਾਲੇ ਦੇਖਿਆ ਨਹੀਂ।
ਜੀ, ਜਾ ਕੇ ਮੌਕਾ ਦੇਖਦੇ ਹਾਂ, ਵੀਡੀਓ ਦੇਖੀ ਹੈ, ਉਸ ਤੋਂ ਬਾਅਦ ਅਗਲੀ ਕਾਰਵਾਈ।
ਠੀਕ ਹੈ ਸਰ। ਠੀਕ ਹੈ ਸਰ।
ਕੰਮ।